ਇਹ ਮਨ ਜਲਿਆ ਦੂਜੈ ਦੋਏ, ਇਹ ਮਨ ਜਲਿਆ ਦੂਜੈ ਦੋਏ, ਇਸ ਮਨ ਕੋ ਬਸੰਤ ਕੀ ਲਗੈ ਨਾ ਸੋਏ, ਇਸ ਮਨ ਕੋ ਬਸੰਤ ਲਗੈ ਨਾ ਸੋਏ, ਇਸ ਮਨ ਕੋ ਬਸੰਤ ਲਗੈ ਨਾ ਸੋਏ। ਤਿਨ ਬਸੰਤ ਜੋ ਹਰ ਗੁਣ ਗਾਏ, ਤਿਨ ਬਸੰਤ ਜੋ ਹਰ ਗੁਣ ਗਾਏ, ਪੂਰੇ ਭਾਗ ਹਰ ਭਗਤ ਕਰਾਏ। ਪੂਰੇ ਭਾਗ ਹਰ ਭਗਤ ਕਰਾਏ, ਇਸ ਮਨ ਕੋ ਬਸੰਤ ਲਗੈ ਨਾ ਸੋਏ, ਇਸ ਮਨ ਕੋ ਬਸੰਤ ਲਗੈ ਨਾ ਸੋਏ, ਇਸ ਮਨ ਕੋ ਬਸੰਤ ਕੀ ਲਗੈ ਨਾ ਸੋਏ, ਇਸ ਮਨ ਕੋ ਬਸੰਤ ਕੀ ਲਗੈ ਨਾ ਸੋਏ। ਇਹ ਮਨ ਤੰਦੇ ਬਾਧਾ ਕਰਮ ਕਮਾਏ, ਇਹ ਮਨ ਤੰਦੇ ਬਾਧਾ ਕਰਮ ਕਮਾਏ, ਮਾਇਆ ਮੂਠਾ ਸਦਾ ਬਿਲ ਲਾਏ। ਮਾਇਆ ਮੂਠਾ ਸਦਾ ਬਿਲ ਲਾਏ, ਇਸ ਮਨ ਕੋ ਬਸੰਤ ਕੀ ਲਗੈ ਨਾ ਸੋਏ, ਇਸ ਮਨ ਕੋ ਬਸੰਤ ਲਗੈ ਨਾ ਸੋਏ, ਇਸ ਮਨ ਕੋ ਬਸੰਤ ਲਗੈ ਨਾ ਸੋਏ, ਇਸ ਮਨ ਕੋ ਬਸੰਤ ਕੀ ਲਗੈ ਨਾ ਸੋਏ। ਇਹ ਮਨ ਛੂਟੈ ਜਾਂ ਸਤਿਗੁਰ ਭੇਟੈ, ਇਹ ਮਨ ਛੂਟੈ ਜਾਂ ਸਤਿਗੁਰ ਭੇਟੈ, ਜਮ ਕਲ ਕੀ ਫਿਰ ਆਵੇ ਨਾ ਭੇਟੈ।
ਜਮ ਕਾਲ ਕੀ ਫਿਰ ਆਵੇ ਨਾ ਭੇਟੈ। ਇਸ ਮਨ ਕੋ ਬਸੰਤ ਕੀ ਲਗੈ ਨਾ, ਇਸ ਮਨ ਕੋ ਬਸੰਤ ਕੀ ਲਗੈ ਨਾ, ਇਸ ਮਨ ਕੋ ਬਸੰਤ ਕੀ ਲਗੈ ਨਾ ਸੋਇ, ਇਸ ਮਨ ਕੋ ਬਸੰਤ ਕੀ ਲਗੈ ਨਾ ਸੋਇ। ਇਹ ਮਨ ਛੂਟਾ ਗੁਰ ਲਿਆ ਛਡਾਏ। ਇਹ ਮਨ ਛੂਟਾ ਗੁਰ ਲਿਆ ਛਡਾਏ। ਇਹ ਮਨ ਛੂਟਾ ਗੁਰ ਆ, ਇਹ ਮਨ ਛੂਟਾ ਗੁਰ ਲਿਆ ਛਡਾਏ। ਇਹ ਮਨ ਛੂਟਾ ਗੁਰ ਆ, ਇਹ ਮਨ ਛੂਟਾ ਗੁਰ ਲਿਆ ਛਡਾਏ। ਇਹ ਮਨ ਛੂਟਾ ਗੁਰ ਸਰੇ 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 ਧਨੀ ਦਾ ਪ ਦਾ ਪ ਮ ਪ ਮ ਗ ਮ ਗ ਰੇ ਗ ਮ ਗ ਰੇ ਸ ਨੀ ਸ ਗ ਮ ਧ ਨੀ ਸ, ਨੀ ਸ ਗ ਮ ਧ ਨੀ ਸ, ਨੀ ਸ ਗ ਮ ਧ ਨੀ ਸ। ਇਹ ਮਨ ਛੂਟਾ ਗੁਰ ਲਿਆ ਛਡਾਏ। ਇਹ ਮਨ ਛੂਟਾ ਗੁਰ ਛਡਾਏ। ਨਾਨਕ ਮਾਇਆ ਮੋਹ ਸ਼ਬਦ ਜਲਾਏ। ਨਾਨਕ ਮਾਇਆ ਮੋਹ ਸ਼ਬਦ ਜਲਾਏ। ਇਸ ਮਨ ਕੋ ਬਸੰਤ ਲਗੈ ਨਾ ਸੋਇ, ਇਸ ਮਨ ਕੋ ਬਸੰਤ ਕੀ ਲਗੈ ਨਾ ਸੋਇ, ਇਸ ਮਨ ਕੋ ਬਸੰਤ ਕੀ ਲਗੈ। ਗ ਮ ਧ ਨੀ ਸ ਨੀ ਧ ਪ ਮ ਗ ਮ ਗ ਰੇ ਸ ਪ ਪ ਮ ਗ ਮ ਗ ਨੀ ਧ ਨੀ ਧ ਪ ਮ ਗ ਮ ਗ ਰੇ ਸ ਗ ਰੇ ਸ ਨੀ ਧ ਮ ਗ ਮ ਗ ਰੇ ਸ ਮ ਗ ਰੇ ਸ। ਮਨ ਕੋ ਬਸੰਤ ਕੀ ਲਗੈ ਨਾ ਸੋਇ, ਇਸ ਮਨ ਕੋ ਬਸੰਤ ਕੀ ਲਗੈ ਨਾ ਸੋਇ, ਇਸ ਮਨ ਕੋ, ਇਸ ਮਨ ਕੋ, ਇਸ ਮਨ ਕੋ ਬਸੰਤ ਕੀ ਲਗੈ ਨਾ ਸੋਇ। ਹਰ ਹਰ ਨਾਮ ਜਪੰਤਿਆਂ ਕਛ ਨ ਕਹੈ ਜਮ ਕਾਲ। ਨਾਨਕ ਮਨ ਤਨ ਸੁਖੀ ਹੋਏ, ਅੰਤੇ ਮਿਲੇ ਗੋਪਾਲ। ਹਰ ਕਾ ਨਾਮ ਧਿਆਇ ਕੇ ਹੋ ਹਰਿਆ ਪਾਈ,
ਕਰਮ ਪਾਈਐ ਰੁਤ ਸੁਹਾਈ।
ਵਡ ਵਡ ਪਟਵਾਲਿਆ ਅਨੰਦ ਫਲ ਪਾਈ। ਮਿਲ ਸਾਧੂ ਕੀ ਉਪਜੈ ਲਾਥੀ ਸਭ ਛਾਈ। ਨਾਨਕ ਸਿਮਰੈ ਏਕ ਨਾਮ ਫਿਰ ਬਹੁੜ ਨ ਤਾਈ। ਨਾਨਕ ਸਿਮਰੈ ਨਾਮ ਫਿਰ ਬਹੁੜ ਨ ਧਾਈ।
ਬਸੰਤ ਕੀ ਵਾਰ ਮਹੱਲ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਹਰਿ ਕਾ ਨਾਮ ਧਿਆਇ ਕੇ ਹੋ ਹਰਿਆ ਭਾਈ, ਕਰਮ ਲਿਖੰਤੇ ਪਾਈਐ ਇਹ ਰੁੱਤ ਸੁਹਾਈ। ਵਣ ਤ੍ਰਿਣ ਤ੍ਰਿਪਣ ਮੌਲਿਆ ਅੰਮ੍ਰਿਤ ਫਲ ਪਾਈ। ਮਿਲ ਸਾਧੂ ਸੁਖ ਉਪਜੈ ਲਥੀ ਸਭ ਛਾਈ। ਨਾਨਕ ਸਿਮਰੈ ਏਕ ਨਾਮ ਫਿਰ ਬਹੁੜ ਨ ਧਾਈ। ਨਾਨਕ ਸਿਮਰੈ ਏਕ ਨਾਮ ਫਿਰ ਬਹੁੜ ਨ ਧਾਈ।
ਕਾਮ ਕ੍ਰੋਧ ਅਰ ਲੋਭ ਮੋਹ ਬਿਨਸਾਇਆ ਮੈਂ, ਨਾਨਕ ਪ੍ਰਭ ਸ਼ਰਣਾਗਤੀ ਕਰ ਪ੍ਰਸਾਦ ਗੁਰਦੇਵ। ਪੰਜੇ ਬੰਦੇ ਮਹਾਬਲੀ ਕਰ ਸੱਚਾ ਢੋਆ, ਆਪਣੇ ਚਰਨ ਪਾਇਨ ਵਿੱਚ ਦਈ ਖੜੋਆ। ਰੋਗ ਸੋਗ ਸਭ ਮਿਟ ਗਏ ਨਿਤ ਨਵਾਂ ਨਿਰੋਆ, ਦਿਨ ਰੈਣ ਨਾਮ ਧਿਆਇਂਦਾ ਫਿਰ ਪਾਏ ਨ ਮੋਆ। ਜਿਸ ਤੇ ਉਪਜਿਆ ਨਾਨਕ ਸੋਈ ਫਿਰ ਹੋਆ, ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋਆ।
ਪੰਜੇ ਬੱਧੇ ਮਹਾਬਲੀ ਕਰ ਸੱਚਾ ਢੋਆ, ਆਪਣੇ ਚਰਨ ਪਾਇਨ ਵਿੱਚ ਦਏ ਖੜੋਆ। ਰੋਗ ਸੋਗ ਸਭ ਮਿਟ ਗਏ ਨਿਤ ਨਵਾ ਨਿਰੋਆ। ਦਿਨ ਰੈਣ ਨਾਮ ਧਿਆਇਂਦਾ ਫਿਰ ਪਾਏ ਨ ਮੋਆ। ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋਆ।
ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋਆ।
ਪਰਮ ਸਤਿਕਾਰਯੋਗ ਸਾਧ ਸੰਗਤ ਜੀਓ, ਆਪ ਜੀ ਵਡਭਾਗੇ ਹੋ, ਧੰਨਤਾ ਦੇ ਯੋਗ ਹੋ, ਜੋ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੋਸ਼ ਵਿੱਚ ਬੈਠ ਕੇ ਗੁਰੂ ਕੀ ਕੀਰਤੀ ਸਰਵਣ ਕਰ ਰਹੇ ਹੋ, ਆਪਣੇ ਸਰਵਣ ਪਵਿੱਤਰ ਕਰ ਰਹੇ ਹੋ। ਸਾਧ ਸੰਗਤ ਜੀਓ, ਧੰਨ ਧੰਨ ਗੁਰੂ ਰਾਮਦਾਸ ਜੀ ਦੇ ਘਰ ਦੀ ਮਰਿਆਦਾ ਹੈ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ 1 ਮਾਘ ਤੋਂ ਲੈ ਕੇ ਹੋਲੇ ਮਹੱਲੇ ਤੱਕ ਜਿੰਨੇ ਰਾਗੀ ਸਿੰਘ ਕੀਰਤਨ ਆਰੰਭ ਕਰਦੇ ਹਨ ਅਤੇ ਸਮਾਪਤੀ ਕਰਦੇ ਹਨ, ਉਸ ਵਿੱਚ ਬਸੰਤ ਰਾਗ ਦਾ ਗਾਇਨ ਕੀਤਾ ਜਾਂਦਾ ਹੈ। ਇਹ ਮਰਿਆਦਾ ਧੰਨ ਧੰਨ ਗੁਰੂ ਅਰਜਨ ਦੇਵ ਜੀ ਤੋਂ ਸ਼ੁਰੂ ਹੋਈ ਤੇ ਸਤਿਗੁਰ ਕਿਰਪਾ ਕਰ ਰਹੇ ਨੇ, ਇਹ ਮਰਿਆਦਾ ਚੱਲਦੀ ਆ ਰਹੀ ਹੈ। ਕਿਉਂਕਿ ਇਸ ਮੌਸਮ ਵਿੱਚ ਸਤਿਗੁਰ ਕਿਰਪਾ ਕਰਦੇ ਨੇ, ਹਰ ਕਾ ਨਾਮ ਧਿਆਇ ਕੈ ਹੋ ਹਰਿਆ ਭਾਈ, ਕਰਮ ਲਿਖੰਤੈ ਪਾਈਐ ਇਹ ਰੁੱਤ ਸੁਹਾਈ।
ਇਹ ਜਿਹੜੀ ਰੁੱਤ ਹੈ ਨਾ, ਇਹ ਸੁਹਾਵਣੀ ਹੈ। ਇਹਦੇ ਨਾਲ ਮਨ ਵੀ ਹਰਿਆ ਹੋ ਜਾਂਦਾ ਹੈ ਤੇ ਤਨ ਵੀ ਹਰਿਆ ਹੋ ਜਾਂਦਾ ਹੈ। ਹਰ ਕਾ ਨਾਮ ਧਿਆਇ ਕੈ ਹੋ ਹਰਿਆ ਭਾਈ, ਕਰਮ ਲਿਖੰਤੈ ਪਾਈਐ, ਇਹ ਰੁੱਤ ਸੁਹਾਈ। ਆਓ ਹੁਣ ਸਾਰੇ ਮਿਲ ਕੇ, ਅੱਜ ਬਹੁਤ ਹੀ ਵੱਡਾ ਦਿਹਾੜਾ ਹੈ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਆਗਮਨ ਪੁਰਬ ਹੈ। ਸਾਰੀਆਂ ਸੰਗਤਾਂ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਆਗਮਨ ਪੁਰਬ ਦੀਆਂ ਬੇਅੰਤ ਬੇਅੰਤ ਵਧਾਈਆਂ। ਆਓ, ਜੋ ਪਰਿਵਾਰ ਵੱਲੋਂ ਹੁਕਮ ਹੋਇਆ ਹੈ ਸ਼ਬਦ ਗਾਇਨ ਦਾ, ਦਾਸ ਕੋਲ ਮੈਸੇਜ ਪਹੁੰਚਿਆ ਸੀ, ਅਚਰਜ ਤੇਰੀ ਕੁਦਰਤ, ਤੇਰੇ ਕਦਮ ਸਲਾਹ, ਗਨੀਬ ਤੇਰੀ ਸਿਫਤ, ਸੱਚੇ ਪਾਤਸ਼ਾਹ। ਸਾਰਿਆਂ ਨੇ ਮਿਲ ਕੇ ਸ਼ਬਦ ਗਾਇਨ ਕਰਨਾ ਹੈ। ਦਾਸ ਇੱਕ ਜ਼ਰੂਰੀ ਬੇਨਤੀ ਕਰਨਾ ਚਾਹੁੰਦਾ ਹੈ। ਅਸੀਂ ਬੈਠੇ ਹਾਂ ਨਾ, ਚੇਅਰ ਤੇ ਉਹੀ ਬਵੇ ਜਿਹੜਾ ਜ਼ਿਆਦਾ ਮਜਬੂਰ ਹੈ। ਅੱਗੇ ਜਗ੍ਹਾ ਹੈ, ਮੈਂ ਵੀਰਾਂ ਨੂੰ ਬੇਨਤੀ ਕਰਾਂਗਾ ਵੀ ਇੱਥੇ ਕੋਲ ਆ ਕੇ ਬੈਠਣ, ਪਰਿਵਾਰ ਵਾਲੇ ਜਿੰਨੇ ਵੀਰ ਨੇ, ਹੋਰ ਵੀ ਅੱਗੇ ਬਹੁਤ ਜਗ੍ਹਾ ਹੈਗੀ ਖਾਲੀ। ਆਪਾਂ ਗੁਰੂ ਨਾਲ ਜੁੜਨਾ ਹੈ, ਇੱਥੇ ਟਾਈਮ ਆਪਾਂ ਪਾਸ ਨਹੀਂ ਕਰਨਾ, ਆਪਾਂ ਸਮਾਂ ਸਫਲ ਕਰਨਾ ਹੈ। ਆਓ ਜਿੰਨੇ ਵੀ ਪਰਿਵਾਰ ਦੇ ਮੈਂਬਰ ਹਨ ਜਾਂ ਬਾਹਰ ਖੜੇ ਹਨ ਵੀਰ, ਕਿਉਂਕਿ ਅਸੀਂ ਕੀਰਤਨ ਨੂੰ ਇੱਕ ਰਵਾਇਤ ਬਣਾ ਲਿਆ, ਇੱਕ ਰਿਵਾਜ ਬਣਾ ਲਿਆ। ਇਹ ਰੀਤੀ ਰਿਵਾਜ ਨਹੀਂ ਕੋਈ ਕੀਰਤਨ, ਅਸੀਂ ਸੁਖਮਨੀ ਸਾਹਿਬ ਜੀ ਦਾ ਪਾਠ ਕਰਾਇਆ ਤੇ ਅਸੀਂ ਰੀਤੀ ਰਿਵਾਜ ਹੈ, ਕੀਰਤਨ ਕਰਨਾ ਹੀ ਕਰਨਾ ਹੈ। ਕੀਰਤਨ ਇੱਕ ਅੱਲਾ ਦੀ ਇਬਾਦਤ ਹੈ, ਉਸ ਪ੍ਰਭੂ ਪਰਮੇਸ਼ਰ ਦੀ ਭਗਤੀ ਹੈ। ਤੇ ਕਈ ਵਾਰ ਸਾਨੂੰ ਕਹਿੰਦੇ ਨੇ, ਬਾਬਾ ਜੀ ਤੁਸੀਂ ਤਾਂ ਭੇਟਾ ਲੈਣੀ ਹੈ, ਲਿਫਾਫਾ ਲੈਣਾ ਹੈ, ਤੁਸੀਂ ਬੋਲਦੇ ਹੋ, ਅਸੀਂ ਕਿਉਂ ਬੋਲੀਏ? ਸਾਧ ਸੰਗਤ ਜੀ, ਕੀਰਤਨ ਨਿਰਮੋਲਕ ਹੀਰਾ ਹੈ, ਇਹਦੇ ਤੋਂ ਉਹ ਆਨੰਦ ਵੀ ਪ੍ਰਾਪਤ ਹੁੰਦਾ ਹੈ। ਤੇ ਮਹਾਰਾਜ ਕਹਿੰਦੇ ਨੇ, ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੈ, ਤਿਸ ਜਨ ਦੂਖ ਨਿਕਟ ਨਹੀਂ ਆਵੈ। ਜਿਹੜਾ ਕੀਰਤਨ ਗਾਇਨ ਕਰੇਗਾ, ਜਿਹੜਾ ਕੀਰਤਨ ਸਰਵਣ ਕਰੇਗਾ, ਕਿਸੇ ਦੁੱਖ ਦੀ ਤਾਕਤ ਨਹੀਂ ਉਹਦੇ ਨੇੜੇ ਵੀ ਆ ਜਾਏ। ਆਓ ਸਾਰੇ ਹੁਣ ਗੁਰੂ ਨਾਲ ਜੁੜ ਜਾਈਏ, ਕੋਈ ਵੀ ਰਸਨਾ ਵਾਂਝੀ ਨਾ ਰਹੇ, ਸਾਰਿਆਂ ਨੇ ਮਿਲ ਕੇ ਸ਼ਬਦ ਗਾਇਨ ਕਰਨਾ ਹੈ। ਆਓ ਉਸ ਪ੍ਰਭੂ ਪਰਮੇਸ਼ਰ ਦੀ ਸਿਫਤ ਸਲਾਹ ਕਰੀਏ।
ਅਚਰਜ ਤੇਰੀ ਕੁਦਰਤ, ਤੇਰੇ ਕਦਮ ਸਲਾਹ।
ਗਨੀਵ ਤੇਰੀ ਸਿਫਤ ਸੱਚੇ ਪਾਤਸ਼ਾਹ, ਜਪੋ ਗਨੀਵ ਤੇਰੀ
ਸਿਫਤ ਸੱਚੇ ਪਾਤਸ਼ਾਹ।
ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ, ਪਾਤਸ਼ਾਹ, ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ। ਖੂਬ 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 ਤੇਰੋ ਨਾਮ, ਝੂਠ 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 ਦੁਨੀ ਗੁਮਾਨ। ਖੂਬ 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 ਤੇਰੋ ਨਾਮ, ਝੂਠ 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 ਝੂਠ
ਦੁਨੀ ਗੁਮਾਨ।
ਝੂਠ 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 ਦੁਨੀ ਗੁਮਾਨ। ਗਨੀਵ ਤੇਰੀ ਸਿਫਤ ਸੱਚੇ ਪਾਤਸ਼ਾਹ, ਜਪੋ
ਤੇਰੀ ਸਿਫਤ ਸੱਚੇ ਪਾਤਸ਼ਾਹ।
ਸਾਧ ਸੰਗਤ ਜੀ, ਜਿੰਨੀ ਸੰਗਤ ਨਾ ਜੇ ਉਨੀ ਆਵਾਜ਼ ਨਹੀਂ ਆਈ। ਸਾਰੇ ਕਿਰਪਾ ਕਰੋ ਉੱਚੀ ਆਵਾਜ਼ ਵਿੱਚ, ਕਿਉਂਕਿ ਸਤਿਗੁਰ ਕਿਰਪਾ ਕਰਦੇ ਨੇ। ਰਸਨਾ ਗੀਦੀ ਬੋਲਤ ਰਾਮ। ਆਪਣੀ ਰਸਨਾ ਨਾਲ ਸਾਰੇ ਜਪੋ, ਕੋਈ ਵੀ ਰਸਨਾ ਵਾਂਝੀ ਨਾ ਰਹੇ।
ਗਨੀਵ ਤੇਰੀ
ਸੱਚੇ ਪਾਤਸ਼ਾਹ।
ਨਗਜ਼ ਤੇਰੇ ਬੰਦੇ ਦੀਦਾਰ ਅਪਾਰ, ਨਾਮ ਬਿਨਾ ਸਭ ਦੁਨੀਆ ਛਾਰ। ਨ ਗਜ਼ ਤੇਰੇ ਬੰਦੇ ਦੀਦਾਰ ਅਪਾਰ। ਨਾਮ ਬਿਨਾ
ਸਭ ਦੁਨੀਆ ਛਾਰ।
ਨਾਮ ਬਿਨਾ ਸਭ ਦੁਨੀਆ ਛਾਰ। ਗਨੀਵ ਤੇਰੀ ਸਿਫਤ ਸੱਚੇ ਪਾਤਸ਼ਾਹ ਜਪੋ।
ਗਨੀਵ ਤੇਰੀ ਸਿਫਤ ਸੱਚੇ ਪਾਤਸ਼ਾਹ।
ਅਚਰਜ ਤੇਰੀ ਕੁਦਰਤ, ਤੇਰੇ ਕਦਮ ਸਲਾਹ। ਗਨੀਵ ਤੇਰੀ ਸਿਫਤ ਸੱਚੇ ਪਾਤਸ਼ਾਹ। ਗਨੀਵ ਤੇਰੀ ਸਿਫਤ ਸੱਚੇ ਪਾਤਸ਼ਾਹ। ਨੀ ਧਰਿਆ ਧਰ ਪਨੈ ਖੁਦਾਈ, ਗਰੀਬ ਨਿਵਾਜ ਦਿਨ ਰੈਣ ਧਿਆਈ। ਨੀ ਧਰਿਆ ਧਰ ਪਨੈ ਖੁਦਾਈ, ਗਰੀਬ ਨਿਵਾਜ ਦਿਨ
ਰੈਣ ਧਿਆਈ।
ਗਰੀਬ ਨਿਵਾਜ ਦਿਨ ਰੈਣ ਧਿਆਏ। ਗਨੀਵ ਤੇਰੀ ਸਿਫਤ ਸੱਚੇ ਪਾਤਸ਼ਾਹ। ਗਨੀਵ
ਤੇਰੀ ਸਿਫਤ ਸੱਚੇ ਪਾਤਸ਼ਾਹ।
ਅਚਰਜ ਤੇਰੀ ਕੁਦਰਤ, ਤੇਰੇ ਕਦਮ ਸਲਾਹ। ਗਨੀਵ ਤੇਰੀ ਸਿਫਤ ਸੱਚੇ ਪਾਤਸ਼ਾਹ। ਗਨੀਵ ਤੇਰੀ ਸਿਫਤ ਸੱਚੇ ਪਾਤਸ਼ਾਹ।
ਨਾਨਕ ਕੋ ਖੁਦ ਖਸਮ ਮਿਹਰਬਾਨ, ਅਲਹੁ ਨ ਵਿਸਰੈ ਦਿਲ ਜੀ ਪਰਾਣ। ਨਾਨਕ ਕੋ ਖੁਦ ਖਸਮ ਮਿਹਰਬਾਨ, ਅਲਹੁ ਨ ਵਿਸਰੈ ਦਿਲ ਜੀ ਪਰਾਣ। ਅਲਹੁ ਨ ਵਿਸਰੈ ਦਿਲ ਜੀ ਪਰਾਣ। ਗਨੀਵ ਤੇਰੀ ਸਿਫਤ ਸੱਚੇ ਪਾਤਸ਼ਾਹ ਜਪੋ। ਅਚਰਜ ਤੇਰੀ ਕੁਦਰਤ, ਤੇਰੇ ਕਦਮ ਸਲਾਹ। ਗਨੀਵ ਤੇਰੀ ਸਿਫਤ ਸੱਚੇ ਪਾਤਸ਼ਾਹ, ਗਨੀਵ ਤੇਰੀ ਸਿਫਤ ਸੱਚੇ ਪਾਤਸ਼ਾਹ, ਗਨੀਵ ਤੇਰੀ ਸਿਫਤ ਸੱਚੇ ਪਾਤਸ਼ਾਹ।
ਸਾਧ ਸੰਗਤ ਜੀ, ਜਿਹੜੇ ਪੇਰੈਂਟਸ ਆਪ ਗੁਰੂ ਨਾਲ ਜੁੜੇ ਹੁੰਦੇ ਨੇ ਨਾ, ਉਹ ਆਪਣੇ ਬੱਚਿਆਂ ਨੂੰ ਉਸੇ ਲਾਈਨ ਤੇ ਜੋੜਦੇ ਨੇ। ਅਸੀਂ ਅੱਜ ਜ਼ਿਆਦਾਤਰ ਬੱਚਿਆਂ ਦਾ ਕਸੂਰ ਕੱਢਦੇ ਹਾਂ ਵੀ ਬੱਚੇ ਗੁਰੂ ਨਾਲ ਨਹੀਂ ਜੁੜਦੇ। ਜੇ ਅਸੀਂ ਮਾਤਾ ਪਿਤਾ ਹੀ ਆਪ ਨਹੀਂ ਜੁੜੇ ਤੇ ਬੱਚਿਆਂ ਨੂੰ ਅਸੀਂ ਕੀ ਜੋੜਾਂਗੇ? ਤੇ ਜਦੋਂ ਦਾਸ ਅੰਦਰ ਆਇਆ ਨਾ, ਹਾਲੇ ਛੋਟੀ ਜਿਹੀ ਇਹ ਬੱਚੀ, ਬੇਟੀ ਬਾਨੀ, ਉਹ ਕਹਿੰਦੀ, ਬਾਬਾ ਜੀ, ਇਹੀ ਸ਼ਬਦ ਸੁਣਾਉਣਾ ਸਭ ਤੋਂ ਪਹਿਲਾਂ। ਸਤਿਗੁਰ ਕਿਰਪਾ ਕਰਨ, ਆਉਣ ਵਾਲੇ ਸਮੇਂ 'ਚ ਆਪ ਗੁਰੂ ਨਾਲ ਜੁੜਨ ਤੇ ਆਪ ਕੀਰਤਨ ਵੀ ਕਰਨ। ਸਤਿਗੁਰ ਕਿਰਪਾ ਕਰਦੇ ਨੇ। ਜਦੋਂ ਅਸੀਂ ਇਹ ਖੈਰ ਮੰਗਾਂਗੇ ਨਾ, ਤੇ ਸਤਿਗੁਰ ਕਿਰਪਾ ਕਰ ਦਿੰਦੇ ਨੇ। ਅਸੀਂ ਸੰਸਾਰੀ ਚੀਜ਼ਾਂ ਸਤਿਗੁਰੂ ਕੋਲੋਂ ਮੰਗਦੇ ਹਾਂ ਤੇ ਮਹਾਰਾਜ ਕਿਰਪਾ ਕਰਦੇ ਨੇ, ਕਿਉਂਕਿ ਅਸੀਂ ਗ੍ਰਸਤੀ ਹਾਂ, ਸਾਨੂੰ ਹਰ ਚੀਜ਼ ਚਾਹੀਦੀ ਹੈ, ਸੰਸਾਰੀ ਚੀਜ਼ਾਂ ਵੀ ਚਾਹੀਦੀਆਂ ਨੇ। ਮਹਾਰਾਜ ਕਿਰਪਾ ਕਰਦੇ ਆ। ਮਾਨ ਮੰਗੋ, ਤਾਨ ਮੰਗੋ, ਧਨ ਲਖਮੀ ਸੁਤ ਦੇ। ਤੇ ਅਸੀਂ ਅਰਦਾਸ ਬੇਨਤੀ ਕਰਦੇ ਹਾਂ ਤੇ ਸਤਿਗੁਰ ਸਾਰਾ ਕੁਝ ਬਖਸ਼ਿਸ਼ ਕਰ ਦਿੰਦੇ ਆ। ਪਰ ਅਸੀਂ ਨਾਮ ਧਨ ਕਦੀ ਮੰਗਿਆ ਹੀ ਨਹੀਂ ਗੁਰੂ ਕੋਲੋਂ।
ਜਿਨ੍ਹਾਂ ਨੇ ਨਾਮ ਮੰਗਿਆ ਨਾ, ਵੇਖੋ ਨਾਮ ਦੀ ਪਾਵਰ। ਸੀਸ ਜਿਹੜਾ ਸੀ ਧੜ ਨਾਲੋਂ ਅਲੱਗ ਹੋ ਗਿਆ, ਫਿਰ ਵੀ ਜ਼ੁਲਮ ਦਾ ਟਾਕਰਾ ਕਰਦੇ ਰਹੇ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਉਹਨਾਂ ਦੇ ਅੰਦਰ ਬਾਣੀ ਵਸੀ ਹੋਈ ਸੀ, ਨਾਮ ਵਸਿਆ ਹੋਇਆ ਸੀ, ਕਿਉਂਕਿ ਉਹਨਾਂ ਗੁਰੂ ਕੋਲੋਂ ਮੰਗਿਆ ਹੀ ਨਾਮ ਹੈ। ਆਓ ਅਸੀਂ ਵੀ ਗੁਰੂ ਕੋਲੋਂ ਨਾਮ ਮੰਗੀਏ। ਅਸੀਂ ਉਹਦੇ ਦਰ ਦੇ ਭਿਖਾਰੀ ਹਾਂ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭਿਖਾਰੀ ਜੀਉ, ਮੈਂ ਕਿਆ ਮੰਗੋ ਕਿਛ ਥਿਰ ਨਾ ਰਹਾਈ। ਕੀ ਮੰਗਣਾ ਹੈ? ਹਰ ਦੀਜੈ ਨਾਮ ਪਿਆਰੀ ਜੀਉ। ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਨੇ, ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋ ਦਇਆਲ, ਕੀ ਦਿਓ? ਨਾਮ ਦੇਹੁ ਮੰਗਤ ਜਨ ਕੋ, ਸਦਾ ਰਹੋ ਰੰਗ ਰਾਤਾ। ਆਓ ਸਾਰੇ ਮਿਲ ਕੇ ਸ਼ਬਦ ਗਾਇਨ ਕਰਾਂਗੇ, ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭਿਖਾਰੀ ਜੀਉ।
ਤੂੰ ਪ੍ਰਭ ਦਾਤਾ, ਦਾਨ ਮਤ ਪੂਰਾ, ਤੂੰ ਪ੍ਰਭ
ਦਾਤਾ, ਦਾਨ ਮਤ ਪੂਰਾ,
ਹਮ ਥਾਰੇ ਭਿਖਾਰੀ ਜੀਉ, ਤੂੰ ਪ੍ਰਭ ਦਾਤਾ, ਦਾਨ ਮਤ ਪੂਰਾ। ਜਪੋ, ਤੂੰ ਪ੍ਰਭ
ਦਾਤਾ, ਦਾਨ ਮਤ ਪੂਰਾ,
ਹਮ ਥਾਰੇ ਭਿਖਾਰੀ ਜੀਉ, ਤੂੰ ਪ੍ਰਭ ਦਾਤਾ। ਮੈਂ ਕਿਆ ਮੰਗੋ ਕਿਛ ਥਿਰ ਨਾ ਰਹਾਈ, ਹਰ ਦੀਜੈ ਨਾਮ ਪਿਆਰੀ ਜੀਉ।
ਮੈਂ ਕਿਆ ਮਾਂਗੋ, ਕਿਛ ਥਿਰ ਨਾ ਰਹਾਈ, ਹਰ ਦੀਜੈ ਰਾਮ ਪਿਆਰੀ ਜੀਉ, ਪਿਆਰੀ ਜੀਉ। ਹਮ ਥਾਰੇ ਭਿਖਾਰੀ ਜੀਉ, ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਤੂੰ ਪ੍ਰਭ ਦਾਤਾ ਦਾਨ ਮਤ ਪੂਰਾ। ਹਮ ਥਾਰੇ ਭਿਖਾਰੀ ਜੀਉ, ਤੂੰ ਪ੍ਰਭ ਦਾਤਾ। ਘਟ ਘਟ ਰਵ ਰਹਿਆ ਬਨਵਾਰੀ, ਘਟ ਘਟ ਰਵ ਰਹਿਆ ਬਨਵਾਰੀ। ਜਲ ਥਲ ਮਹੀ ਗੁਪਤ ਵਰਤੈ, ਗੁਰ ਸ਼ਬਦੀ ਦੇਹ ਨਿਹਾਰੀ ਜੀਉ, ਨਿਹਾਰੀ ਜੀਉ। ਹਮ ਥਾਰੇ ਭਿਖਾਰੀ ਜੀਉ, ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਤੂੰ ਪ੍ਰਭ ਦਾਤਾ। ਮਰਤ ਪਇਆਲ ਆਕਾਸ ਦਿਖਾਇਓ, ਗੁਰ ਸਤਿਗੁਰ ਕਿਰਪਾ ਧਾਰੀ ਜੀਉ। ਸੋ ਬ੍ਰਹਮ ਅਜੂਨੀ ਹੈ ਬਿਹੋਨੀ, ਘਟ ਭੀਤਰ ਦੇ ਮੁਰਾਰੀ ਜੀਓ, ਮੁਰਾਰੀ ਜੀਓ। ਹਮ ਥਾਰੇ ਭਿਖਾਰੀ ਜੀਓ, ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਤੂੰ ਪ੍ਰਭ ਦਾਤਾ ਦਾਨ ਮਤ ਪੂਰਾ। ਹਮ ਥਾਰੇ ਭਿਖਾਰੀ ਜੀਓ, ਤੂੰ ਪ੍ਰਭ ਦਾਤਾ। ਜਨਮ ਮਰਨ ਕੋ ਇਹ ਜਗ ਬਪੁੜੋ, ਇਨ ਦੂਜੈ ਭਗਤ ਵਿਸਾਰੀ ਜੀਓ। ਸਤਿਗੁਰ ਮਿਲੈ ਗੁਰਮਤਿ ਪਾਈਐ, ਸਾਕਤ ਬਾਜੀ ਹਾਰੀ ਜੀਓ, ਹਾਰੀ ਜੀਓ। ਹਮ ਥਾਰੇ ਭਿਖਾਰੀ।